ਅੱਜ ਜੋ ਤਸਵੀਰਾਂ, ਜੋ ਖਬਰ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ, ਇਹ ਹੈਗੀ ਆ Municipal corporation Jalandhar ਦੀਆਂ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਾਰਕਿੰਗ ਵਾਂਗੂ ਖੜੀਆਂ ਹੋਈਆਂ ਨੇ। ਕਿਉਂ ਲੋਕੀ ਇੱਥੇ ਆਪਣੀ ਗੱਡੀਆਂ ਨੂੰ ਪਾਰਕਿੰਗ ਵਾਂਗੂ ਖੜੀ ਕਰਕੇ ਚੱਲ ਜਾਂਦੇ ਆ? ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਕਿਵੇਂ ਲੋਕੀ ਜਿਹੜੇ ਨੇ ਉਹ ਆਪਣੀ ਐਕਟਿਵਾ, ਬਾਈਕ, ਕਾਰਾਂ ਨੂੰ ਇੱਥੇ ਇਦਾਂ ਖੜੇ ਕਰਕੇ ਚੱਲ ਗਏ ਨੇ ਕਿ ਜਿਵੇਂ ਇਹ ਕੋਈ ਪਾਰਕਿੰਗ ਹੋਵੇ। ਕੀ ਇਹ ਪਾਰਕਿੰਗ ਜ਼ੋਨ ਹੈ ਜਾਂ ਇੱਕ ਕਾਰਪੋਰੇਸ਼ਨ ਆਫਿਸ ਹੈ ਕਿ ਕੋਈ ਵੀ ਇੱਥੇ ਆ ਕੇ ਆਪਣੀ ਗੱਡੀ ਲਾ ਕੇ ਚੱਲ ਜਾਂਦਾ ਹੈ? ਕਈ ਗੱਡੀਆਂ ਤੇ ਇੱਥੇ ਧੂਲ ਵੀ ਜੰਮੀ ਹੋਈ ਹੈ। ਧੂਲ ਤੁਸੀਂ ਦੇਖ ਸਕਦੇ ਹੋ ਕਈ ਗੱਡੀਆਂ ਤੇ ਜਿਹੜੀ ਲੱਗੀ ਹੋਈ ਹੈ, ਪੱਤੇ ਵੀ ਜਿਹੜੇ ਨੇ ਉਹ ਗੱਡੀਆਂ ਉੱਤੇ ਚੜੇ ਹੋਏ ਨੇ। ਤਾਂ ਲੋਕੀ ਜਿਹੜੇ ਨੇ ਪਤਾ ਨਹੀਂ ਕਿੰਨੇ ਹੀ ਚਿਰ ਤੋਂ ਇੱਥੇ ਗੱਡੀਆਂ ਆਪਣੀ ਖੜੇ ਕਰਕੇ ਚੱਲ ਜਾ ਚੁੱਕੇ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਰਸਤਾ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਗੱਡੀਆਂ ਨੇ ਹੀ ਘੇਰਿਆ ਹੋਇਆ ਹੈ। ਇਵਨ ਆਉਣ ਜਾਣ ਦਾ ਰਸਤਾ ਵੀ ਜਿਹੜਾ ਹੈ, ਉੱਥੇ ਵੀ ਗੱਡੀਆਂ ਲੱਗੀਆਂ ਹੋਈਆਂ ਨੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਇਸ ਦੀਆਂ ਲਾਈਵ ਤਸਵੀਰਾਂ। ਅੱਜ ਜੋ ਤਸਵੀਰਾਂ, ਜੋ ਖਬਰ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ, ਇਹ ਹੈਗੀ ਆ Municipal corporation Jalandhar ਦੀਆਂ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਾਰਕਿੰਗ ਵਾਂਗੂ ਖੜੀਆਂ ਹੋਈਆਂ ਨੇ। ਕਿਉਂ ਲੋਕੀ ਇੱਥੇ ਆਪਣੀ ਗੱਡੀਆਂ ਨੂੰ ਪਾਰਕਿੰਗ ਵਾਂਗੂ ਖੜੀ ਕਰਕੇ ਚੱਲ ਜਾਂਦੇ ਆ? ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਕਿਵੇਂ ਲੋਕੀ ਜਿਹੜੇ ਨੇ ਉਹ ਆਪਣੀ ਐਕਟਿਵਾ, ਬਾਈਕ, ਕਾਰਾਂ ਨੂੰ ਇੱਥੇ ਇਦਾਂ ਖੜੇ ਕਰਕੇ ਚੱਲ ਗਏ ਨੇ ਕਿ ਜਿਵੇਂ ਇਹ ਕੋਈ ਪਾਰਕਿੰਗ ਹੋਵੇ। ਕੀ ਇਹ ਪਾਰਕਿੰਗ ਜ਼ੋਨ ਹੈ ਜਾਂ ਇੱਕ ਕਾਰਪੋਰੇਸ਼ਨ ਆਫਿਸ ਹੈ ਕਿ ਕੋਈ ਵੀ ਇੱਥੇ ਆ ਕੇ ਆਪਣੀ ਗੱਡੀ ਲਾ ਕੇ ਚੱਲ ਜਾਂਦਾ ਹੈ? ਕਈ ਗੱਡੀਆਂ ਤੇ ਇੱਥੇ ਧੂਲ ਵੀ ਜੰਮੀ ਹੋਈ ਹੈ। ਧੂਲ ਤੁਸੀਂ ਦੇਖ ਸਕਦੇ ਹੋ ਕਈ ਗੱਡੀਆਂ ਤੇ ਜਿਹੜੀ ਲੱਗੀ ਹੋਈ ਹੈ, ਪੱਤੇ ਵੀ ਜਿਹੜੇ ਨੇ ਉਹ ਗੱਡੀਆਂ ਉੱਤੇ ਚੜੇ ਹੋਏ ਨੇ। ਤਾਂ ਲੋਕੀ ਜਿਹੜੇ ਨੇ ਪਤਾ ਨਹੀਂ ਕਿੰਨੇ ਹੀ ਚਿਰ ਤੋਂ ਇੱਥੇ ਗੱਡੀਆਂ ਆਪਣੀ ਖੜੇ ਕਰਕੇ ਚੱਲ ਜਾ ਚੁੱਕੇ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਰਸਤਾ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਗੱਡੀਆਂ ਨੇ ਹੀ ਘੇਰਿਆ ਹੋਇਆ ਹੈ। ਇਵਨ ਆਉਣ ਜਾਣ ਦਾ ਰਸਤਾ ਵੀ ਜਿਹੜਾ ਹੈ, ਉੱਥੇ ਵੀ ਗੱਡੀਆਂ ਲੱਗੀਆਂ ਹੋਈਆਂ ਨੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਇਸ ਦੀ। ਅੱਜ ਜੋ ਤਸਵੀਰਾਂ, ਜੋ ਖਬਰ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ, ਇਹ ਹੈਗੀ ਆ Municipal corporation Jalandhar ਦੀਆਂ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਾਰਕਿੰਗ ਵਾਂਗੂ ਖੜੀਆਂ ਹੋਈਆਂ ਨੇ। ਕਿਉਂ ਲੋਕੀ ਇੱਥੇ ਆਪਣੀ ਗੱਡੀਆਂ ਨੂੰ ਪਾਰਕਿੰਗ ਵਾਂਗੂ ਖੜੀ ਕਰਕੇ ਚੱਲ ਜਾਂਦੇ ਆ? ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਕਿਵੇਂ ਲੋਕੀ ਜਿਹੜੇ ਨੇ ਉਹ ਆਪਣੀ ਐਕਟਿਵਾ, ਬਾਈਕ, ਕਾਰਾਂ ਨੂੰ ਇੱਥੇ ਇਦਾਂ ਖੜੇ ਕਰਕੇ ਚੱਲ ਗਏ ਨੇ ਕਿ ਜਿਵੇਂ ਇਹ ਕੋਈ ਪਾਰਕਿੰਗ ਹੋਵੇ। ਕੀ ਇਹ ਪਾਰਕਿੰਗ ਜ਼ੋਨ ਹੈ ਜਾਂ ਇੱਕ ਕਾਰਪੋਰੇਸ਼ਨ ਆਫਿਸ ਹੈ ਕਿ ਕੋਈ ਵੀ ਇੱਥੇ ਆ ਕੇ ਆਪਣੀ ਗੱਡੀ ਲਾ ਕੇ ਚੱਲ ਜਾਂਦਾ ਹੈ? ਕਈ ਗੱਡੀਆਂ ਤੇ ਇੱਥੇ ਧੂਲ ਵੀ ਜੰਮੀ ਹੋਈ ਹੈ। ਧੂਲ ਤੁਸੀਂ ਦੇਖ ਸਕਦੇ ਹੋ ਕਈ ਗੱਡੀਆਂ ਤੇ ਜਿਹੜੀ ਲੱਗੀ ਹੋਈ ਹੈ, ਪੱਤੇ ਵੀ ਜਿਹੜੇ ਨੇ ਉਹ ਗੱਡੀਆਂ ਉੱਤੇ ਚੜੇ ਹੋਏ ਨੇ। ਤਾਂ ਲੋਕੀ ਜਿਹੜੇ ਨੇ ਪਤਾ ਨਹੀਂ ਕਿੰਨੇ ਹੀ ਚਿਰ ਤੋਂ ਇੱਥੇ ਗੱਡੀਆਂ ਆਪਣੀ ਖੜੇ ਕਰਕੇ ਚੱਲ ਜਾ ਚੁੱਕੇ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਰਸਤਾ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਗੱਡੀਆਂ ਨੇ ਹੀ ਘੇਰਿਆ ਹੋਇਆ ਹੈ। ਇਵਨ ਆਉਣ ਜਾਣ ਦਾ ਰਸਤਾ ਵੀ ਜਿਹੜਾ ਹੈ, ਉੱਥੇ ਵੀ ਗੱਡੀਆਂ ਲੱਗੀਆਂ ਹੋਈਆਂ ਨੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਇਸ ਦੀਆਂ ਲਾਈਵ ਤਸਵੀਰਾਂ।